ਲਓ ਜੀ, ਆ ਵੀ ਉੱਠ ਖੜਿਆ ਆਪਣਾ। ਹਾਂ, ਮੰਜੇ ਚੜਨਾ ਹੁਣ। ਦੇਖੋ ਪਰੌਂਠਾ ਕਿੰਨਾ ਵਧੀਆ ਰੜਿਆ ਚੁੱਲ੍ਹੇ ਦੀ ਅੱਗ ਤੇ, ਹੈ ਬਹੁਤ ਸੋਹਣਾ ਰੜਿਆ। ਇਹ ਨਾਲੇ ਇੱਕੋ ਹੀ ਆ ਚਾਰੇ ਪਾਸੇ ਹਨਾ।
ਚੁੱਲ੍ਹੇ ਤੇ
ਹਾਂ ਸਹੀ ਗੱਲ, ਖੁੱਲੇ ਹਵਾ ਲੱਗਦੀ ਆ ਅੰਦਰ ਤਾਂ ਉਹੀ ਗਰਮੀ 'ਚ ਹੀ ਮਰ ਜਾਂਦੇ ਆਪਾਂ।
ਉਹ ਅੰਦਰ ਕੱਲਾ ਇੱਕ ਜਣਾ ਖੜਾ ਪਕਾਈ ਜਾਂਦਾ, ਸਾਰੇ ਜਣੇ ਬੈਠੇ ਆ, ਗੱਲਾਂ ਬਾਤਾਂ 'ਚ ਪੱਕੀ ਜਾਂਦੀ ਰੋਟੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਉੱਠੇ ਹੀ ਆ, ਹਲੇ ਲੇਟ ਬਹੁਤ ਜ਼ਿਆਦਾ ਹੋ ਗਏ, ਅੱਧਾ ਦੱਬਲ ਗਿਆ। ਹੁਣ ਬਣਾਉਣ ਲੱਗੇ ਆ ਆਲੂ ਵਾਲੇ ਪਰੌਂਠੇ ਅਸੀਂ। ਸੀਟੀ ਵੱਜੀਆਂ ਹੋਈਆਂ ਨੇਗੀਆਂ, ਆਲੂ ਕੱਢ ਕੇ ਰੱਖਦਾ ਇਹ ਚੋਂ ਮੈਂ ਹੁਣ। ਲਓ ਜੀ, ਅਸੀਂ ਕਰਦੇ ਹਾਂ ਲੱਕੜਾਂ ਇਕੱਠੀਆਂ, ਤੁਸੀਂ ਕਰੋ ਰੋਟੀਆਂ ਦੀ ਤਿਆਰੀ। ਲਓ ਜੀ, ਆ ਵੀ ਉੱਠ ਖੜਿਆ ਆਪਣਾ। ਅੱਜ ਤਾਂ ਨਹੀਂ ਬੈੱਡ ਬੁੱਡ ਥੱਲੇ ਵੜਿਆ ਹੈਗਾ ਇਹ। ਫਰੂਟ ਫਰਾਟ ਖਾਦੇ ਲੱਗਦੇ ਆ, ਮਾੜੇ ਮੋਟੇ ਬਿੱਠਾਂ ਕੀਤੀਆਂ ਹੋਈਆਂ ਤਾਜ਼ੀਆਂ ਨੇ। ਹਾਂ, ਮੰਜੇ ਚੜਨਾ ਹੁਣ, ਚੱਲ ਫਿਰ ਮੰਜੇ ਚੜ ਜਾ। ਹੈਂ, ਮੰਜੇ ਚੜ ਜਾ ਅੱਜ ਤੂੰ। ਚਲੋ ਭਾਈ, ਦੌਣ ਦੂਣ ਕਰਤੀ ਇਹਦੀ ਮੰਮੀ ਨੇ ਕਰਤੀ ਸੀ ਨੂਰਪੁਰ ਵਾਲਿਆਂ ਨੇ, ਕਦੇ ਮੈਂ ਕਰ ਦੇਣਾ ਹੁੰਦਾ, ਕਦੇ ਇੱਥੇ ਵਾਲੇ ਮੰਮੀ ਕਰ ਦਿੰਦੇ ਹੁੰਦੇ ਸੀ। ਰਾਜਾ ਮੁੜ ਕੇ ਆ ਕੋਈ ਆ ਕਾਰਡ ਜਿਹਾ ਰੱਖ ਗਿਆ ਗੇਟ ਤੇ ਬਾਹਰ। ਇਹ ਹੈਗਾ ਜੇ ਤੁਸੀਂ ਕੁਆਟਰ ਸ਼ਿਫਟ ਸ਼ਿਫਟ ਕਰਨਾ ਸਮਾਨ ਸਮੂਨ ਦੀ ਢੋ ਢਵਾਈ ਨੂੰ, ਇਹ ਸਾਨੂੰ ਪਹਿਲੇ ਕੱਢਣ ਨੂੰ ਫਿਰਦੇ ਇੱਥੋਂ। ਕਿਰਾਇਆ ਲੱਕੜਾਂ ਰੱਖੀਆਂ ਨਹੀਂ, ਲੱਕੜਾਂ ਬਹੁਤ ਹੁੰਦੀਆਂ ਬਰੀਕ ਬਰੀਕ, ਆਪਣੇ ਆਪ ਹੀ ਸੁੱਕ ਕੇ ਡਿੱਗਦੀਆਂ ਨੇ ਸਾਰੀਆਂ। ਇੰਨੀਆਂ ਸੁੱਕੀਆਂ ਹੁੰਦੀਆਂ ਬਸ ਐਂ ਟੁੱਟੀ ਜਾਂਦੀਆਂ ਦੇਖੋ, ਬਹੁਤ ਸੁੱਕੀਆਂ ਹੁੰਦੀਆਂ, ਅੱਗ ਬਹੁਤ ਛੇਤੀ ਬਲਦੀ ਇਹਨਾਂ ਨਾਲ।
ਉੱਡ ਗਿਆ, ਬਹਿ ਗਿਆ ਆ ਕੇ। ਉੱਡਦਾ ਨਹੀਂ ਸੀ, ਹੁਣ ਉੱਡਣ ਲੱਗ ਗਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਬਣਾਉਣ ਲੱਗੇ ਆਲੂ ਦੇ ਪਰੌਂਠੇ ਚੁੱਲ੍ਹੇ ਤੇ। ਲੋਕ ਝਾਕਣਗੇ ਆਪਣੇ ਕੰਨੀ।
ਝਾਕਣਾ ਹੀ ਆ ਲੋਕ, ਚੁੱਲ੍ਹਾ ਕੋਈ ਬਾਲਦੇ ਨਹੀਂ ਛੇਤੀ ਅੱਜ ਕੱਲ੍ਹ। ਹੈਂ ਮਾਂ ਵੀ ਅੱਜ ਪੂਰੀ ਸੇਵਾ ਐ, ਝੋਕੇ ਤੇ ਹੈ ਡਿਊਟੀ ਅੱਜ। ਹੈਂ, ਕਾਲੇ ਨਾਲ ਵਾਲੇ ਪਾ ਹੁਣ।
ਸਿੱਕਰੀ ਆਈ ਆਟੇ ਦੇ, ਆਪਾਂ ਘਿਓ ਨਹੀਂ ਲਾਇਆ ਚੁੱਲ੍ਹੇ ਤੇ।
ਹੈਂ,
ਆਹ ਡਾ ਦੇ ਡੱਕੇ ਪੁੱਤ ਥੋੜੇ ਜਿਹੇ।
ਚੁੱਲ੍ਹੇ ਤੇ ਅੱਗ ਜਾਲ ਕੇ ਮੌਸਮ ਠੰਡਾ ਸੀਗਾ, ਅਸੀਂ ਬਾਹਰ ਹੀ ਬਣਾ ਲੈਣੇ ਆ ਪਰੌਂਠੇ।
ਮਾਂ ਵੀਰ, ਆਹ ਡਾ ਦੇ ਪਰਲੇ ਡੱਕੇ।
ਜੇ ਕਿਤੇ ਧੁੱਪ ਚੜੀ ਹੁੰਦੀ ਐ ਇਸ ਟਾਈਮ ਨੂੰ ਕਿੱਥੇ ਇੱਥੇ ਬਹਿ ਹੋਣਾ ਸੀਗਾ।
ਆਹ ਹਾਂਜੀ, ਆਹ ਡਾ ਦੇ।
ਹੈਂ, ਦਸ ਵੱਜਣ ਵਾਲੇ ਹੋ ਗਏ, ਆਹ ਟਾਈਮ ਨੂੰ ਬਹਿ ਹੀ ਨਹੀਂ ਹੋਣਾ ਸੀ ਇੱਥੇ।
ਨਾ ਧੁੱਪ ਨਿਕਲ ਜਾਣੀ ਚੜ੍ਹਦੀ।
ਇਹਨੂੰ ਜਿਹੜਾ ਵੀ ਮਿੱਠੀ ਮਿੱਠੀ ਅੱਗ ਹੋਵੇ ਇਹਨੂੰ ਤਾਂ।
ਆ ਲੱਕੜਾਂ ਬਰੀਕ ਜਿਹੀਆਂ ਲਾਏ ਦੋ ਕੁ। ਉਹ ਲੱਕੜ ਲਾ ਮੱਚੀ ਹੋਈ ਆ ਪੁੱਤ ਜਿਹੜੀ, ਹਾਂ ਵੀ ਉਹ ਜਿਹੜੀ ਉੱਤੇ ਪਈ ਆ ਜਾਲੀ ਜੀ ਦੇ, ਉਹ ਉਹਦੇ ਮੱਚੀ ਲੱਕੜ ਚੱਕ ਕੇ ਲਾ ਇਹਨੂੰ। ਹਾਂ ਲਾ ਦੇ ਕਰਾਂ ਵਿੱਚ, ਸ਼ਾਬਾਸ਼। ਪਿਆਰ ਨਾਲ ਹੌਲੀ ਰੱਖਿਆ ਕਰ, ਹੌਲੀ।
ਦੋ ਤਿੰਨ ਕੁ ਪਤਲੇ ਡੱਕੇ ਕੱਢ ਕੇ ਰੱਖ ਲਾ ਉਹਨਾਂ
ਦੋ ਚਾਰ ਕੁ ਆ ਬਰੀਕ ਲੱਕੜਾਂ ਅੱਗੇ ਕਰਦੇ ਚੱਕ ਕੇ ਸਾਰੀਆਂ। ਉਹ ਚੁੱਲ੍ਹੇ ਮੂਹਰੇ ਪਈਆਂ ਜਿਹੜੀਆਂ, ਉਹਦੇ ਚੁੱਲ੍ਹੇ
ਉਰੇ ਕਰਦੇ, ਮੰਮੀ ਦੇ ਕੋਲੇ ਕਰਦੇ ਆਹ।
ਮੱਖੀਆਂ ਵਾਲੀਆਂ ਨੇ।
ਮੂਹਰੇ ਪਈਆਂ, ਚੱਕ ਕੇ ਅੱਗੇ ਕਰ ਉਹਨਾਂ ਨੂੰ। ਹੱਥ ਨਾਲ, ਹੱਥ ਨਾਲ, ਹੱਥ ਨਾਲ, ਕੋਈ ਨਹੀਂ ਹੁੰਦਾ।
ਜੇ ਨੇਰੀ ਆ ਗਈ ਕਿੱਧਰ ਨੂੰ ਭੱਜਾਂਗੇ ਆਪਾਂ?
ਕਿਤੇ ਨਹੀਂ ਭੱਜਣ ਦੀ ਲੋੜ, ਆਪਾਂ ਅੰਦਰ ਨੂੰ ਹੀ ਭੱਜਾਂਗੇ, ਹੋਰ ਕਿੱਥੇ ਭੱਜਣਾ।
ਆਲੂ ਜਦੋਂ ਆਪਣੇ ਸਾਰੀ ਮਿੱਟੀ ਪੈ ਜੂ।
ਕੁਛ ਨਹੀਂ ਪੈਂਦਾ ਹੈਗਾ, ਆਲੂ ਢੱਕ ਕੇ ਰੱਖੋ।
ਮਹਾਵੀਰ ਅੱਗ ਹੈ ਨਹੀਂ ਬੱਤ।
ਇਹ ਨਾ ਬਾਲਿਓ।
ਮੈਂ ਕਹਿੰਦਾ ਮੈਂ ਤਾਂ ਇਹ ਇੱਕ ਨੰਬਰ ਅੱਗ ਬਾਲਣੀ ਆ, ਦੇਖਦੇ ਜਾਓ ਤੁਸੀਂ ਵੀ ਕਹੋਗੇ ਹੈ ਇਹੀ ਅੱਗ ਹੀ ਨਹੀਂ ਦੇਖੀ ਕਦੇ।
ਉਹ ਕੌਲੀਆਂ ਹੈ ਕਿੱਥੇ?
ਜੇ ਕਿਸੇ ਨੇ ਅੱਗ ਦੇਖਣੀ ਹੋਵੇ ਇਹ ਜੀ, ਰੇਲ ਕੋਚ ਫੈਕਟਰੀ ਕਪੂਰਥਲਾ ਪਹੁੰਚ ਜਿਓ।
ਵਧੀਆ ਅੱਗ ਦੇਖਣੀ ਹੋਵੇ ਤਾਂ ਇੱਥੇ ਆ ਜਾਓ।
ਨਾਮ ਨਹੀਂ
ਕੌਲੀਆਂ ਕਿੱਥੇ ਨੇ ਮਾਂ? ਕੌਲੀਆਂ
ਪਾਟੀਆਂ ਨੇ ਪਾਟੀਆਂ
ਤੇ ਆਹ ਦੋ ਮਾੜਾ ਜਿਹਾ ਕੋਈ ਫੂਕ ਮਾਰਨ ਨੂੰ ਦੋ ਕੁਛ ਫੂਕਣੀ
ਟੋਕਰੀ ਜੀ ਵੱਟ ਕੇ ਜਿਹੜੀ ਚਾਹ ਪੀਣ ਨੇ ਦੇ ਆ
ਮਾੜਾ ਜਿਹਾ ਕਾਗਜ਼ ਲਾ ਦੋ,
ਕਾਗਜ਼ ਤਾਂ ਲਾਉਣਾ ਹੀ ਪਊ।
ਵੱਡੀਆਂ ਵੱਡੀਆਂ।
ਉਹ ਫੂਕਣੀ ਜੀ ਪਈ ਹੁੰਦੀ ਆਪਣੇ ਯਾਰ, ਕਿੱਥੇ ਗਈ?
ਆ ਤੀਲੀ ਲਾ ਦੋ,
ਦੇਖੋ ਅੱਗ ਮੱਚਦੀ, ਤੁਸੀਂ ਨੇ ਅੱਗ ਦੇਖੀ ਇਹ ਧੂਆਂ ਧੂਆਂ?
ਤੂੰ ਦੇਖੀ ਜਾਈ ਜਰਾ, ਰੁਕ ਜਾ।
ਉਹ ਤਾਂ ਦੇਖ ਰਹੇ ਆ ਅਸੀਂ। ਆਏ ਹਾਏ, ਤੁਸੀਂ
ਇੱਕ ਫੂਕ ਜੀ ਮਚਾਤੀ ਨਾ, ਤੁਸੀਂ ਵੀ ਠੰਡੀ ਕਰਕੇ ਬਹਿ ਗਏ ਅੱਗ, ਇੰਨੀ ਸੋਹਣੀ ਅੱਗ ਬਲ ਰਹੀ ਸੀ।
ਹੋਰ ਲਾ ਦੋ ਉੱਤੇ ਥੋੜਾ ਜਿਹਾ। ਆ ਤਾਂ ਸਿਉਂਕ ਦੀ ਖਾਧੀ
ਅੱਗ ਵਧੀਆ ਬਲ ਗਈ ਹੁਣ ਮੱਠੀ ਮੱਠੀ। ਤਾਂ ਹੋਇਆ ਨਹੀਂ ਗਰਮ ਵਾਲੇ
ਬਾਟੀ ਦੇਖ ਲਈ।
ਲੱਕੜ ਹੋਰ ਲਾ ਦਾਂ ਮੈਂ ਕਿ ਬਰੀਕ ਲੱਕੜਾਂ ਨਾਲ ਹੀ ਬਣਾ ਦਈਏ?
ਆ ਮਿਲਤੀ
ਲੱਸੀ ਵਾਲਾ ਭਾਂਡਾ ਦੇਖ ਕੇ ਲੈ ਕੇ ਆਇਆ।
ਗੁਰਮੇਹਰ ਉਹ ਥੱਲੋਂ ਲੱਕੜ ਫੜਾ ਮੰਜੇ ਦੇ।
ਨਹੀਂ ਹੈਗੀ ਲੱਸੀ ਵਾਲਾ।
ਮਿਰਚ ਪਾਈ ਹੋਈ ਹੈ।
ਗੁਰਮੇਹਰ ਉਹ ਮੰਜੇ ਥੱਲੇ ਲੱਕੜ ਪਈ ਉਹ ਚੱਕ ਕੇ ਫੜਾ। ਠੀਕ ਆ ਜਾ। ਆਹ ਲੱਕੜ ਲਾਉਣ ਦੀ ਲੋੜ ਪੈਣੀ ਨਹੀਂ ਹੈ ਨਾ ਮੰਨਾਂ ਦਾ।
ਦਹੀਂ ਪਾਓ ਅੰਮੀ, ਦਹੀਂ ਪਾ।
ਜਿਵੇਂ ਪਾ
ਮੱਖੀਆਂ ਕਿੰਨੀਆਂ ਆ ਗਈਆਂ।
ਨਹੀਂ ਨਹੀਂ।
ਨਾ
ਮਾੜਾ ਕੋਈ ਕੱਪੜਾ ਦੋ ਯਾਰ ਇੱਥੇ ਮਾਰਦੀ ਚੱਲ।
ਇੰਨੀ ਅੱਗ ਨੂੰ ਕੀ ਕਰਨਾ,
ਤੁਸੀਂ ਕਹਿੰਦੇ ਸੀ ਅੱਗ ਹੈ ਨਹੀਂ ਵਧੀਆ ਕਿਤੇ, ਹੁਣ ਕਹਿੰਦੇ ਅੱਗ ਨੂੰ ਕੀ ਕਰਨਾ। ਆ ਜਾਓ ਜਿਹਨੇ ਦੇਖਣੀ ਸਪੈਸ਼ਲ ਅੱਗ ਬਲਦੀ ਦੇਖੋ, ਇਹਦੀ ਗੱਲ ਹੋ ਰਹੀ ਸੀ ਪਹਿਲਾਂ ਦੋ ਮਿੰਟ। ਮੱਖੀਆਂ ਵੀ ਬਹੁਤ ਆ ਰਹੀਆਂ ਨੇ ਯਾਰ, ਮੌਸਮ ਠੰਡਾ ਹੋ ਗਿਆ ਨਾ ਬਾਹਰੇ। ਨਹੀਂ ਪਲੇਟਾਂ ਕਰ ਲਓ ਕਰਾ ਸੈੱਟ ਹੁਣ, ਪਰੌਂਠੇ ਗਏ ਲੈ।
ਦਹੀਂ ਪਾ ਦੇ।
ਹਾਂ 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 ਪਹਿਲਾ ਪਰੌਂਠਾ ਦਾ ਰਾੜੀ ਬਹੁਤ ਸੋਹਣਾ ਗਿਆ ਮੇਰੇ ਜੀ।
ਪਰ ਇਸ ਚੁੱਲ੍ਹੇ ਤੇ ਚੁੱਲ੍ਹੇ ਤੇ ਪਰੌਂਠਾ ਬੜਾ ਵਧੀਆ ਬਣਦਾ।
ਸਹੀ ਗੱਲ ਆ।
ਇਹ ਇਹ ਬੜੀ ਵਧੀਆ ਗੱਲ ਆ।
ਹਾਂ ਆਪਣੇ ਕੋਲ ਲੱਕੜਾਂ ਵਾਧੂ ਨੇ ਆ, ਢੇਰ ਲੱਗਦਾ, ਆਪਾਂ ਬਾਹਰੋਂ ਲੈ ਆਇਆ ਕਰਾਂਗੇ ਹਫ਼ਤੇ 'ਚ ਇੱਕ ਦਿਨ, ਮਹੀਨੇ 'ਚ ਆਪਾਂ ਮਹੀਨੇ 'ਚ ਇੱਕ ਅੱਧੀ ਵਾਰੀ ਬਣਾਉਣਾ ਗਾ ਬਾਹਲੀ
ਗੈਸ ਤਾਂ ਨਹੀਂ ਇਹੋ ਜਿਹਾ ਪਰੌਂਠਾ ਹੁੰਦਾ, ਤੁਸੀਂ ਲਿਆਉਂਦੇ ਹੀ ਨਹੀਂ। ਸਬਜ਼ੀ ਦਾਲ ਵੀ ਤੇ ਚੁੱਲ੍ਹੇ ਤੇ ਬਣਾਈਏ ਆਪਾਂ, ਮਜ਼ਾ ਕਿੰਨਾ ਆਉਂਦਾ ਨਾਲੇ।
ਦਾਲ ਸਬਜ਼ੀ। ਹਾਂ ਸਹੀ ਗੱਲ ਆ।
ਨਾ ਬਹਿ ਕੇ
ਅੰਮੀ ਤੇ ਪਰੌਂਠਾ ਕਿੰਨਾ ਸੋਹਣਾ ਬਣਿਆ ਚੁੱਲ੍ਹੇ ਤੇ।
ਲੈ ਬਲਜਿੰਦਰ ਕਹਿੰਦੇ ਬਹਿ ਕੇ ਪਕਾਵੋਗੇ ਨਾ, ਗੋਡੇ ਗਾਡੇ ਨਹੀਂ ਦੁਖਦੇ, ਉੱਠੋਗੇ ਬੈਠੋਗੇ।
ਰੋਟੀ ਲੜਦੀ ਪਤਾ ਕੀ ਆ, ਜਿਹੜੇ ਉਹ ਹੁੰਦੇ ਨੇ ਨਾ ਆ ਗੈਸ ਨੇ, ਉਹਨਾਂ ਨੇ ਮਾੜੇ ਜਿਹਾ ਸੇਕ ਦੇਣਾ, ਇਹਨੇ ਪੂਰੇ ਤਵੇ ਨੂੰ ਸੇਕ ਦੇਣਾ।
ਆਈ ਦਹੀਂ ਕਿੰਨਾ।
ਦੇਖੋ
ਦਹੀਂ ਪਾਉਣਾ ਹੀ ਆ, ਵੈਸੇ ਆਪਾਂ ਹੀ ਖਾਣਾ।
ਹਾਂ।
ਮੈਂ ਹੀ ਕਹਿਣਾ, ਮੈਂ ਕਹਿੰਦਾ ਪੂਰੇ ਤਵੇ ਨੂੰ ਸੇਕ ਲੱਗਣਾ, ਉਹ ਮਾੜਾ ਜਿਹਾ ਥੱਲੇ ਲਾਟ ਜੀ ਬਲਦੀ ਹੁੰਦੀ ਹੈਗੀ, ਗਰਮ ਹੀ ਨਹੀਂ ਹੁੰਦਾ ਤਵਾ ਪ੍ਰੋਪਰ ਗੈਸ ਤੇ।
ਹਾਂਜੀ,
ਤੁਸੀਂ ਵੀ ਰੋਟੀ ਨਾਲ ਹੀ ਖਾ ਲਓ।
ਕੌਣ ਮੈਂ ਮੈਂ ਤਾਂ ਖਾਈ ਲੈਣੀ ਹੈ ਜੀ।
ਤੁਸੀਂ
ਪਹਿਲਾਂ ਇੱਧਰ ਦੋ
ਖਾਓ ਨਾਲ ਹੀ, ਪਾਓ ਦਹੀਂ।
ਪਾਉਣੇ ਪਾਉਣੇ ਆ।
ਸੇਕ ਹੀ ਸੇਕ ਹੀ ਬਾਹਲਾ ਲੱਗੀ ਜਾਂਦਾ ਯਾਰ।
ਇਹ ਤਾਂ ਗਰਮ ਗਰਮ ਹੀ ਖਾਈ ਜਾਣ। ਤੂੰ ਵੀ ਗਰਮ ਲਿਆ ਪਲੇਟ ਕੋਲੀ ਆਪਦੀ।
ਇਹਦੀ ਵੀ।
ਲਿਆਓ ਕਰਾਂ, ਮੈਨੂੰ ਧੋਖਾ ਚ ਪਾ ਕੇ ਦੇਣਾ।
ਮੇਰਾ ਤਾਂ ਮਸਾਲਾ ਨਹੀਂ ਬਣਿਆ।
ਆ ਤੇਰਾ ਮਸਾਲਾ ਹੀ ਆ, ਇਹਦੇ ਪਾਪਾ ਦਾ ਤਾਂ ਪਾਇਆ ਨਹੀਂ, ਪਿਆ ਤਾਂ ਉਹ ਪਏ ਆ।
ਦੇਖੋ ਪਰੌਂਠਾ ਕਿੰਨਾ ਵਧੀਆ ਰੜਿਆ ਚੁੱਲ੍ਹੇ ਦੀ ਅੱਗ ਤੇ ਹੈ, ਬਹੁਤ ਸੋਹਣਾ ਰੜਿਆ ਇਹ, ਨਾਲੇ ਇੱਕੋ ਜਿਹਾ ਚਾਰੇ ਪਾਸਿਓਂ ਹਨਾ।
ਮਜ਼ਾ ਵੀ ਆਉਂਦਾ ਬਾਹਰ ਪਕਾ ਕੇ ਰੋਟੀ ਚੁੱਲ੍ਹੇ ਤੇ।
ਹਾਂ ਸਹੀ ਗੱਲ, ਖੁੱਲੇ ਹਵਾ ਲੱਗਦੀ ਆ, ਅੰਦਰ ਤਾਂ ਉਹੀ ਗਰਮੀ 'ਚ ਹੀ ਮਰ ਜਾਂਦੇ ਆਪਾਂ।
ਉਹ ਅੰਦਰ ਕੱਲਾ ਇੱਕ ਜਣਾ ਖੜਾ ਪਕਾਈ ਜਾਂਦਾ, ਸਾਰੇ ਜਣੇ ਬੈਠੇ ਆ, ਗੱਲਾਂ ਬਾਤਾਂ 'ਚ ਪੱਕੀ ਜਾਂਦੀ ਰੋਟੀ।
ਬੰਦੇ ਦਾ ਜੀ ਟਾਈਮ ਵੀ ਪਾਸ ਹੋ ਜਾਂਦਾ, ਵਧੀਆ ਜੀ ਲੱਗਿਆ ਰਹਿੰਦਾ। ਪਿਆਜ਼ ਵਿੱਚ ਦਹੀਂ ਦੇ ਉਹਦਾ ਪਰੌਂਠੇ ਜੀ ਬਹੁਤ ਪੈ ਗਏ। ਆਹਾ ਵਿੱਚ ਆ ਕੀ ਪੈ ਗਿਆ? ਉਹਦਾ ਪਰੌਂਠੇ ਜੀ ਬਹੁਤ ਪੈ ਗਿਆ ਸਮਾਨ। ਲਈ ਪਰੌਂਠੇ ਖਾਣੇ ਆ ਜਿਹਨੇ ਜਿਹਨੇ ਆ ਜਾਓ ਕਰਾਂ ਹੁਣ ਫਿਰ, ਕਿਉਂਕਿ ਆਟਾ ਮੁੱਕਣੀ ਵਾਲਾ। ਮੈਂ ਖਾਊਂਗਾ ਅੱਜ, ਕਈ ਖਾਊਂਗਾ, ਬਾਹਲੇ ਚਿਰ ਬਾਅਦ ਬਣ ਰਿਹਾ ਅੱਜ ਪਰੌਂਠੇ ਹੈ। ਚਿਰ ਹੋ ਗਿਆ ਆਪਾਂ ਨੂੰ ਖਾਧੇ ਨੂੰ ਪਰੌਂਠੇ। ਮਤਲਬ ਪਿਛਲੀ ਵਾਰ ਉਹਦੀ ਬਣਾਈ ਜਾਂ ਮਾਸੀ ਹੁਣੀ ਆਏ ਸੀ ਹਨਾ, ਉਦੋਂ ਬਾਅਦ ਬਣਾਈ ਨਹੀਂ ਹੈਗੇ,
ਆਪਾਂ ਪਰੌਂਠੇ ਆਏ ਗਏ ਸੀ ਬਣਾਉਂਦੇ ਆ, ਆਪਾਂ ਬਣਾ ਕੇ ਖਾਂਦੇ ਨਹੀਂ ਹੈਗੇ ਸਪੈਸ਼ਲ ਪਹਿਲਾਂ ਖਾਂਦੇ ਹੁੰਦੇ ਸੀ।
ਘੱਟ ਖਾਂਦੇ ਹੈਗੇ ਅਸੀਂ, ਥੋੜੇ ਜਿਹੇ ਘਟਾਏ ਹੋਏ ਨੇਗੇ। ਪਿੱਛੇ ਜੇ ਬਹੁਤ ਖਾਣ ਲੱਗ ਗਏ ਸੀ ਆਪਾਂ ਹਨਾ, ਹਰੇਕ ਹਫਤੇ ਪਰੌਂਠੇ, ਹਰੇਕ ਹਫਤੇ ਪਰੌਂਠੇ। ਉਹ ਵੀ ਮਾੜੇ ਆ। ਆ ਫੈਟੀ ਲੀਵਰ ਤਾਂ ਹੀ ਹੁੰਦਾ, ਮਹੀਨੇ 'ਚ ਇੱਕ ਅੱਧੀ ਵਾਰੀ ਖਾਓ ਕੁਛ ਨਹੀਂ ਹੁੰਦਾ। ਗੈਸ ਤੇ ਨਹੀਂ ਬਣਦਾ ਇਹ ਜਿਹਾ
ਮਹੀਨਾ ਹੋਇਆ ਨਹੀਂ ਅਜੇ, ਮੈਂ ਮਹੀਨਾ ਵੀ ਨਹੀਂ ਹੋਇਆ।
ਹੈਂ, ਰੜਦਾ ਹੀ ਨਹੀਂ ਇੰਨਾ ਵਧੀਆ। ਹੋ ਗਏ ਚੌਦਾਂ ਪੰਦਰਾਂ ਨਾ। ਤੁਰਕੀ ਵੀ ਖਾ ਕੇ ਦੇਖ ਲਾ, ਇੱਕ ਵੀ ਡਿੱਗ ਪਈ। ਦੇਖੋ ਕਿੰਨੇ ਸਵਾਦ ਆ। ਆਪਦੀ ਚੀਜ਼ ਬਣਾਈ ਆਪ ਵੀ ਖਾ ਕੇ ਦੇਖਣੀ ਚਾਹੀਦੀ ਹੈ ਛੇਤੀ। ਭਾਈ ਠੰਡੇ ਹੋਏ ਖਾਣ ਦਾ ਕੀ ਫਾਇਦਾ, ਐਂ ਖਵਾ ਦਾਂ ਮੈਂ ਨਾਲ ਨਾਲ ਹੀ, ਠੀਕ ਨਹੀਂ ਗੱਲ?
ਭਾਈ ਇੱਕ ਵਾਰ ਦੁਬਾਰਾ ਤੋਂ ਖਵਾਓ ਜੀ। ਧੁੱਪ ਬਹੁਤ ਤੇਜ਼ ਨਿਕਲ ਆਈ।
ਪਹਿਲਾਂ ਬੱਦਲ ਸੀ ਤੇ ਪੰਗਾ ਲੈ ਲਿਆ ਚੁੱਲ੍ਹੇ ਦਾ, ਹੁਣ ਰੋਟੀ ਪਕਾਉਂਦੇ ਪਕਾਉਂਦੇ ਧੁੱਪ ਆ ਗਈ ਪੂਰੀ ਤੇਜ਼,
ਹਾਂ
ਦੋ ਕੁ ਪਰੌਂਠੇ ਰਹਿ ਗਏ।
ਚੱਕੇ ਚੱਕ ਪੈ ਰਹੀ ਆ ਮੂੰਹ ਤੇ।
ਰਹਿ ਵੀ ਥੋੜੀਆਂ ਗਈਆਂ, ਕਿੰਨੇ ਕੁ ਰਹਿ ਗਏ?
ਜਿੰਨਾ ਕੁ ਮਾੜਾ ਮੋਟਾ ਆਹ ਕਹਿੰਦੇ ਹੁੰਦੇ ਨੇ ਕੁਛ ਨਾ ਕੁਛ ਲਾ ਕੇ ਮੂੰਹ ਤੇ ਰੰਗ ਸਾਫ਼ ਕੀਤਾ ਸੀ ਮਾੜਾ ਮੋਟਾ, ਉਹਨਾਂ ਕੀ ਫਿਰ ਕਾਲਾ ਹੋ ਜਾਣਾ ਮੇਰਾ।
ਚਾਰ ਪੰਜ ਕੁ ਰਹਿ ਗਏ ਫਿਰ ਤਾਂ।
ਮਨੀ ਸਵਾਦ ਆ।
ਹੂੰ।
ਤੁਸੀਂ ਲੈਣੀ ਆ?
ਨਾ ਤੀਜਾ ਤਾਂ ਖਾ ਲਿਆ ਮੈਂ, ਖਾਧਾ ਕਦੇ ਇੰਨੇ। ਉਹ ਨਿਬੜਾ, ਮੱਖੀਆਂ ਬਹੁਤ ਆ ਰਹੀਆਂ ਨੇ ਯਾਰ, ਕੰਮ ਤਾਂ ਨਿਬੜ ਗਿਆ ਹੂੰ ਸਾਡਾ। ਮੈਂ ਪਰੌਂਠਾ ਖਾਣਾ ਚੌਥਾ ਅੱਜ, ਬਹੁਤ ਜ਼ਿਆਦਾ ਸਵਾਦ ਬਣਿਆ ਪਰੌਂਠੇ।
ਬੱਦਲ ਹੋ ਗਿਆ।
ਚੁੱਲ੍ਹੇ ਤੇ ਬਣਾਇਆ ਕਰਾਂਗੇ ਵੀ।
ਕਮਲ ਸੇ ਅੱਗ ਘਟ ਗਈ।
ਸਹੀ ਗੱਲ ਆ, ਮਹੀਨੇ 'ਚ ਇੱਕ ਦੋ ਵਾਰ ਤਾਂ ਬਣਾਉਣੇ ਹੁੰਦੇ ਅਸੀਂ, ਇੱਕ ਅੱਧੀ ਵਾਰੀ। ਅੱਗ ਅੱਗ ਕਰ ਦਿਆਂਗੇ, ਬਹੁਤ ਆ ਮੱਠੀ ਮੱਠੀ।
ਨਹੀਂ ਨਹੀਂ, ਘੱਟ ਆ।
ਆਹ ਲਾ ਦਈਏ ਮੋਟੀ ਬਰੀਕ ਛਟੀਆਂ ਛਟੀਆਂ ਲਾਉਨੇ ਆ।
ਨਾ। ਹੂੰ। ਚਾਹ ਨਾਲ ਵਧੀਆ ਲੱਗਦੀ ਆ ਹੁਣ ਤਾਂ।
ਬਹੁਤ ਸਵਾਦ ਲੱਗਦਾ ਪਰੌਂਠਾ ਚਾਹ ਨਾਲ। ਛੇਤੀ ਕਰ ਛੇਤੀ ਕਰ, ਮੀਂਹ ਆ ਗਿਆ, ਮੀਂਹ ਬਹੁਤ ਤੇਜ਼ ਆ ਗਿਆ।
ਮੀਂਹ ਆ ਗਿਆ,
ਦੇਖੋ ਬਾਛੜ ਬਹੁਤ ਆ। ਲਾਹੋ ਆਖਰੀ ਪਰੌਂਠਾ ਇਹ ਦਵਾ ਦਾ।
ਉਹ ਪਰੌਂਠਾ ਰਹਿੰਦਾ ਹਜੇ ਇੱਕ।
ਛੇਤੀ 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 ਚਲੋ,
ਮੀਂਹ ਆ ਗਿਆ ਜਵਾਕੋ, ਭੱਜ ਲੋ।
ਭੱਜੋ ਅੰਦਰ, ਚੱਕ ਪਲੇਟਾਂ, ਚਲੋ ਕਰਾਂ।
ਨਹੀਂ ਨਹੀਂ, ਰੋਟੀ ਖਾਧੀ ਆ, ਖਾ ਲੋ।
ਚਲੋ ਚਲੋ, ਖਾਂਦੇ ਆ ਖਾਂਦੇ ਆ। ਕਾਹਨੂੰ ਖਾਧੀ ਨਹੀਂ, ਗਿੱਲੀ ਹੋਈ ਜਾਂਦੀ ਰੋਟੀ। ਮੈਂ ਵੀ ਚਲੋ ਅੰਦਰ ਪੁੱਤ।
ਨਹੀਂ, ਹਟ ਗਈਆਂ।
ਹੈਂ ਪਈ ਜਾਂਦੀਆਂ ਨੇ, ਹਟਦਾ ਨਹੀਂ।
ਹਟ ਜਾਣਾ, ਹਟ ਜਾਣਾ, ਪੈਣਾ ਨਹੀਂ ਇਹ।
ਇਕੱਠੇ ਕਰ ਲਓ ਸਾਰੇ, ਦਬਾ ਦਬ ਚੱਲੀ ਅੰਦਰ ਨੂੰ।
ਤੂੰ ਪਲੇਟ ਵੀ ਲੈ ਗਈ।
ਚਲੋ ਚਲੋ ਚਲੋ, ਕਰੋ ਇਕੱਠੇ ਕਰੋ ਸਮਾਨ, ਇਕੱਠਾ ਕਰੋ ਸਾਰਾ। ਮਹਾਂਵੀਰ ਅੰਦਰ ਹੋ ਜਾ ਪੁੱਤ, ਮੀਂਹ ਆ ਗਿਆ। ਰੋਟੀ ਗਿੱਲੀ ਹੋਈ ਜਾਂਦੀ ਸਾਰੀ। ਚਾਲੂ ਕਰੇ, ਪਰੌਂਠਾ ਗਿੱਲਾ ਹੋ ਗਿਆ।
ਥੋੜਾ ਦਹੀਂ ਦੇਖ ਲਓ, ਲੱਕੜਾਂ ਗਿੱਲੀਆਂ ਹੋ ਜਾਣੀਆਂ।
ਦਹੀਂ ਮੈਂ ਖਾਣਾ ਕੋਈ ਨਹੀਂ।
ਪੰਜੀਰੀ ਗਿੱਲੀ ਹੋ ਗਈ।
ਅੱਗ ਕੱਢ ਦੋ ਵਿੱਚੋਂ ਹੁਣ ਨਾ। ਫਿਰ ਹੁਣ ਆਪਣਾ ਉਹ ਕੰਮ ਤਾਂ ਰਹਿ ਹੀ ਗਿਆ ਜਿਹੜਾ ਕੜਾਹ ਭੋਗ ਬਣਾਉਣਾ ਸੀ ਮਿੱਠਾ। ਇਹ ਤੇ ਇਹ ਤਾਂ ਹੁਣ ਚਲੀ ਜਾਣੀ, ਫੇਰ ਬਣਾ ਲਾਂਗੇ।
ਹੂੰ ਆਹੋ
ਬਲਜਿੰਦਰ ਬਾਹਰੇ ਹਟ ਗਿਆ ਯਾਰ ਮੀਂਹ, ਬਾਹਰੇ ਹੀ ਆ ਜਾਓ ਮੈਂ ਕਹਿੰਦਾ।
ਹਟ ਗਿਆ।
ਹੋਰ ਹਟ ਗਿਆ ਮੀਂਹ, ਬਾਹਰ ਹਵਾ ਹਾਰੇ ਬਹਿ ਕੇ ਖਾਓ ਵਧੀਆ ਤਾਜ਼ੀ ਹਵਾ 'ਚ। ਚਲੋ ਚੱਲੀਏ।
ਨਿਆਣੇ ਨੂੰ ਲੈ ਲਓ, ਮਹਾਂਵੀਰ ਨੂੰ ਲੈ ਲਓ।
ਪਿਆਜ਼ ਪੂਜ ਪਾ ਲਏ ਬਲਜਿੰਦਰ ਨੇ ਵੀ ਚੰਗੇ।
ਰੋਟੀ ਛੱਡ ਦੇਣੀ ਉਹਨੇ ਬਾਹਰ।
ਆ ਜਾਓ ਕਰ।
ਮਹਾਂਵੀਰ ਨੂੰ
ਆ ਵੀ ਦੁਬਾਰਾ ਆ ਗਿਆ, ਬਾਹਰੇ ਬਹਿ ਗਿਆ। ਪਰੌਂਠੇ ਕਿੰਨੇ ਸਵਾਦ ਨੇ ਪੂਰੇ?
ਲੱਗੇ ਹੋਏ ਆ ਇੱਥੇ।
ਆਹੋ ਨਹੀਂ ਇਹ 'ਚ- ਹਾਂ ਜੀ ਲੱਸੀ ਆ ਗਈ ਹੁਣ।
ਇਕੱਠੇ ਕਰਦੇ, ਇੱਥੇ ਰੱਖ ਲੈਂਦੇ।
ਅੱਜ ਤਾਂ ਮੈਂ ਕਹਿੰਦਾ ਕਮਾਲ ਹੀ ਹੋ ਗਈ ਰੋਟੀ ਵਾਲੀ, ਬੱਲੇ ਬੱਲੇ ਹੋ ਗਈ ਅੱਜ ਤਾਂ ਪੂਰੀ।
ਆਪਣਾ ਮੇਰੇ ਕੋਲ ਮੈਂ ਨਹੀਂ ਮਿਲੀ।
ਹੈਂ, ਅੱਜ ਤਾਂ ਪੂਰੀ ਬੱਲੇ ਬੱਲੇ ਹੋ ਗਈ ਰੋਟੀ ਵਾਲੀ। ਹੈ ਲੱਸੀ ਨਾਲ ਪਰੌਂਠੇ, ਦਹੀਂ, ਪਿਆਜ਼ ਪਾ ਕੇ। ਲੈ ਅਗਲਾ ਸ਼ਾਵਾ, ਛੋਟਾ ਜਿਹਾ ਗਲਾਸ ਮੈਨੂੰ ਦੇ ਦੇ। ਇਹ ਬਹੁਤ ਸਵਾਦ ਲੱਸੀ ਵੀ ਹੈ ਨਾ। ਇਹਨੇ ਸਭ ਤੋਂ ਬਾਅਦ ਝੜਨਾ ਵਾਲਾ, ਹਾਲੇ ਇੱਕ ਰੋਟੀ ਵੀ ਨਹੀਂ ਖਾਧੀ ਹੋਣੀ। ਕਿੰਨੀਆਂ ਖਾ ਲਈਆਂ? ਇੱਕ ਖਾ ਲਈ ਦੋ ਘੰਟਿਆਂ 'ਚ। ਬਲਜਿੰਦਰ ਨੂੰ ਹੁਣ ਚੈਨ ਮਿਲਿਆ ਮਾੜਾ ਜਿਹਾ, ਹੁਣ ਲੱਗਿਆ ਰੋਟੀ ਖਾਣ। ਉਹ ਲੱਸੀ ਤੇ ਜਾਗੀ ਪੀ ਜਾਣਾ ਤਾਂ ਖਾਲੀ ਆ। ਠੀਕ ਆ, ਲੱਸੀ ਸਵਾਦ ਆ। ਮਹਾਵੀਰ ਕਹਿੰਦਾ ਮੈਂ ਤਾਂ ਪਾਣੀ ਵੀ ਪੀਣਾ, ਮੈਂ ਲੱਸੀ ਪੀਣੀ ਨਹੀਂ ਹੈਗੀ। ਹੁਣ ਜੇ ਬਣ ਕੇ ਆ ਗਈ, ਕਹਿੰਦਾ ਮੈਨੂੰ ਟੇਸਟ ਕਰਾ ਦਿਓ। ਥੋੜੀ ਪਤਾ ਹੀ ਹੋ ਸਕਦੀ ਸੀ ਹੋਰ ਹਨਾ।
ਹੂੰ
ਉਹਦਾ ਖਾਲੀ ਕਰਤਾ ਗਲਾਸ ਓਏ। ਹੋਰ ਪੀਣੀ ਆ? ਲੈ ਹੁਣ ਹੋਰ ਮੰਗੀ ਨਾਲ ਡਮਰੂ ਵਾਂਗੂ ਸਿਰ ਲਾ ਕੇ। ਹੈਗੀ ਆ ਹੋਰ ਲੱਸੀ? ਇਹ ਤਾਂ ਖਾਲੀ ਆ। ਇਹ ਦਹੀਂ ਦੀ ਬਣਾਵਾਂਗੇ ਤੇਰੇ ਦੀ ਬਾਅਦ। ਆ ਗਿਆ ਪੂਰੀ ਤੇਜ਼ ਆ। ਛੇਤੀ ਆ ਛੇਤੀ, ਇਹਨੂੰ ਖੜਾ ਰਹਿਣ ਦੇ, ਆ ਸਮਾਨ ਚੱਕ ਲੈ ਪਹਿਲਾਂ। ਹੈ ਬੱਲੇ, ਮੀਂਹ ਬਹੁਤ ਜ਼ਿਆਦਾ ਆ ਗਿਆ। ਪੰਜੀਰੀ ਪੰਜੂਰੀ ਵਿੱਚ ਹੀ ਰੁਲ ਗਈ।
ਆਏ ਨਹੀਂ, ਇੰਨਾ ਹੀ ਪੈਣਾ ਬਸ ਨਹੀਂ।
ਬਾਲਾ ਬਾਲਾ ਨਹੀਂ ਪੈਣਾ।
ਅੱਛਾ ਬਾਹਲਾ ਨਹੀਂ ਪੈਣਾ? ਮੈਂ ਕਹਿੰਦਾ ਪਊ ਬਾਹਲਾ।
ਨਹੀਂ ਪੈਂਦਾ।
ਬੱਦਲ ਘੋਲਿਆ ਹੋਇਆ ਪੂਰਾ ਉੱਤੇ।
ਮੁੰਡਿਆ ਓਏ, ਇੱਕ ਪਾਸੇ ਕਰੋ ਇਹ ਮੰਜੇ ਨੂੰ, ਮੈਂ ਆਪਦੀ ਕੁਰਸੀ ਲਿਆਵਾਂ।
ਮੈਂ ਲਿਆਉਣਾ।
ਆ ਤੋਤੇ ਨੂੰ ਨੀ ਟੇਕਿਆ ਕਿੱਥੇ ਤਾਰਾਂ ਤੇ ਲਿਪਟਿਆ ਫਿਰਦਾ ਕਿੱਥੇ ਜਾ ਕੇ ਦੇਖੋ ਲੈ। ਔਰ ਨਾ ਹੋਇਆ ਜਾਂਦਾ ਜਾ ਕੇ ਇਹ ਹੈ।